ਪਿਛੋਕੜ ਵੀ ਸਾਂਝਾ ਸਾਡਾ, ਅੱਜ ਵੀ ਸਾਂਝਾ ਪਿੰਡ ਦਾ, ਸਾਡਾ ਭਵਿੱਖ ਵੀ ਸਾਂਝਾ ਹੈਗਾ। ਸੋ ਸਾਂਝ ਦੀ ਗੱਲ ਕਰੋ ਤੁਸੀਂ, ਇਹ ਨਹੀਂ ਕਿ ਫਲਾਨਾ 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 ਇਹਨਾਂ ਨੇ ਕੀਤਾ ਹੈਗਾ। ਜੋ ਪਿਛਲੀ ਚੱਲਦੀ ਸਿਆਸਤ, ਜਦੋਂ ਗਰਾਂਟਾਂ ਦੇਣੀਆਂ ਕਿ ਦਸ ਹਜ਼ਾਰ ਰਮਦਾਸੀਆ ਧਰਮਸ਼ਾਲਾ, ਦਸ ਹਜ਼ਾਰ ਮਜ਼੍ਹਬੀਆਂ ਦੀ ਧਰਮਸ਼ਾਲਾ, ਦਸ ਹਜ਼ਾਰ ਜੱਟਾਂ ਦੀ ਧਰਮਸ਼ਾਲਾ, ਦਸ ਹਜ਼ਾਰ ਬਾਜੀਗਰਾਂ ਦੀ ਧਰਮਸ਼ਾਲਾ, ਤੇ ਪਿੰਡ ਦੀ ਇੱਕ ਸੁਨੱਖੀ ਧਰਮਸ਼ਾਲਾ ਕਿਉਂ ਨਹੀਂ ਬਣ ਸਕਦੀ ਜਿਹੜੀ ਮਹਿਲ ਪੈਲਸ ਵਰਗੀ ਹੋਵੇ, ਤਾਂ ਕਿ ਸਾਰੇ ਬੰਦੇ ਆਪਣੇ ਫੰਕਸ਼ਨ ਕਰ ਸਕਣ। ਸੋ ਇਸ ਕਰਕੇ ਮੈਂ ਸਿਆਸਤ ਵਿੱਚ ਨਵੀਆਂ ਰੀਤਾਂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਖੁਸ਼ੀ ਹੈ ਕਿ ਸਿਆਸਤ ਮਹਿਲਾਂ ਤੋਂ ਬਾਹਰ ਨਿਕਲੀ ਹੈਗੀ ਹੈ, ਤਾਂ ਹੀ ਮੇਰੇ ਵਰਗੇ ਇੱਕ ਆਮ ਘਰ ਦੇ ਬੰਦੇ ਨੂੰ, ਇੱਕ ਲੋਕਾਂ ਦੇ ਸੇਵਕ ਨੂੰ, ਜੋ ਚਾਲੀ ਸਾਲ ਤੋਂ ਪੰਜਾਹ ਸਾਲ ਤੋਂ ਡਾਕਟਰੀ ਕਿੱਤੇ ਰਾਹੀਂ, ਸਮਾਜ ਸੇਵਾ ਰਾਹੀਂ ਤੇ ਪੰਜ ਸਾਲ ਦੀ ਸਿਆਸਤ ਰਾਹੀਂ ਤੁਹਾਡੇ ਵਿਚਕਾਰ ਘੁੰਮਦਾ ਹੈਗਾ ਹੈ, ਮੈਨੂੰ ਟਿਕਟ ਮਿਲੀ ਹੈ ਇਤਿਹਾਸਕ ਮੋੜ ਤੇ, ਜੋ ਦੇਸ਼ ਤੇ ਭਾਜਪਾ ਕਾਬਜ਼ ਹੈਗੀ ਹੈ, ਦੇਸ਼ ਨੂੰ ਲੁਟਾ ਰਹੀ ਹੈ, ਅੰਬਾਨੀਆਂ ਅਡਾਨੀਆਂ ਕੋਲ ਵੇਚ ਰਹੀ ਹੈ। ਕਿਸਾਨਾਂ ਨੇ ਡੇਢ ਸਾਲ ਲਗਾਤਾਰ ਮੀਂਹ ਹਨੇਰੀ ਝੱਖੜ ਵਿੱਚ ਦਿੱਲੀ ਦੀ ਬਰੂਹਾਂ ਤੇ ਬੈਠ ਕੇ ਦੇਖ ਲਿਆ ਕਿ ਅੰਬਾਨੀਆਂ ਅਡਾਨੀਆਂ ਦਾ ਪੁੱਤ ਹੈ ਇਹ, ਉਹਨਾਂ ਵਾਸਤੇ ਕੰਮ ਕਰਦਾ ਹੈਗਾ। ਦੇਸ਼ ਵੇਚ ਦਿੱਤਾ, ਅਦਾਰੇ ਵੇਚ ਦਿੱਤੇ, ਦੇਸ਼ ਮਹਿੰਗਾਈ ਬੇਰੁਜ਼ਗਾਰੀ ਸਿਖਰਾਂ ਤੇ ਹੈਗੀ ਹੈ। ਦੇਸ਼ ਤਾਂ ਕਿ ਲੋਕਾਂ ਦਾ ਧਿਆਨ ਨਾ ਜਾਵੇ ਆਪਣੀ ਮੰਦਹਾਲੀ ਵੱਲ, ਬੇਰੁਜ਼ਗਾਰੀ ਵੱਲ, ਧਰਮ ਦੇ ਨਾਂ ਤੇ, ਮੰਦਰਾਂ ਦੇ ਨਾਂ ਤੇ, ਗਊ ਹੱਤਿਆ ਦੇ ਨਾਂ ਤੇ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ, ਖਾਸ ਕਰਕੇ ਹਿੰਦੂ ਭਾਈਚਾਰੇ ਦੀਆਂ ਭਾਵਨਾ ਭੜਕਾ ਕੇ ਆਪਣਾ ਰਾਜ ਅੱਗੇ ਤੋਂ ਅੱਗੇ ਤੋਰੀ ਜਾ ਰਿਹਾ। ਹੁਣ ਹਾਲਤ ਇਹ ਹੈ ਕਿ ਦੁਨੀਆ ਭਰ ਦੇ ਜੋ ਸਿਆਸੀ ਮਾਹਰ ਨੇ ਉਹ ਕਹਿ ਰਹੇ ਨੇ ਕਿ ਜਿੱਦਾਂ ਦਾ ਮੋਦੀ ਹੈਗਾ ਹੈ, ਜੇ ਚੌਵੀ ਮੁੜ ਕੇ ਫੇਰ ਜਿੱਤ ਗਿਆ ਤੀਜੀ ਵਾਰ, ਫਿਰ ਮੁੜ ਕੇ ਨਹੀਂ ਜਾਂਦਾ, ਫਿਰ ਮੁੜ ਕੇ ਚੋਣਾਂ ਨਹੀਂ ਹੁੰਦੀਆਂ। ਇਸ ਗੱਲ ਦੀ ਗਰੰਟੀ ਰੱਖੋ, ਮੈਂ ਤੁਹਾਨੂੰ ਦੱਸ ਰਿਹਾ, ਜਿੰਨੀ ਮੈਂ ਜਿੰਨੀ ਮੈਂ ਸਿਆਸਤ ਵਿੱਚ ਪੰਜਾਹ ਸਾਲ ਹੀ ਦੇਖੀ ਹੈਗੀ ਹੈ, ਜੇ ਇਸ ਵਾਰ ਮੋਦੀ ਨੂੰ ਸੱਤਾ ਮਿਲਦੀ ਹੈ ਤਾਂ ਪੱਕੇ ਅੱਡੇ ਲਾਣੇ ਆ, ਜਿਵੇਂ ਰੂਸ ਵਿੱਚ ਪੂਤਨ ਬੈਠਾ, ਚੀਨ ਵਿੱਚ ਸ਼ੀ ਜਿਨਪਿੰਗ ਬੈਠਾ, ਹਿੰਦੁਸਤਾਨ 'ਚ ਮੋਦੀ ਸੱਤਾ ਪੱਕੇ ਤੌਰ ਤੇ ਕਾਬਜ਼ ਹੋਣ ਨੂੰ ਫਿਰਦੀ ਹੈ। ਸੋ ਜੇ ਮੋਦੀ ਨੂੰ ਗੱਦੀਓਂ ਲਾਹਣਾ ਹੈਗਾ ਤਾਂ ਰਾਹੁਲ ਗਾਂਧੀ ਹੋਰਾਂ ਨੇ ਜੋ ਉੱਤਰ ਤੋਂ ਦੱਖਣ ਤੱਕ, ਪੂਰਬ ਤੋਂ ਪੱਛਮ ਤੱਕ ਹਜ਼ਾਰਾਂ ਕਿਲੋਮੀਟਰ ਯਾਤਰਾ ਕਰਕੇ ਕਿਸਾਨਾਂ, ਮਜ਼ਦੂਰਾਂ, ਔਰਤਾਂ, ਦਲਿਤਾਂ, ਆਦੀਵਾਸੀਆਂ, ਨੌਜਵਾਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਦੁੱਖ ਦਰਦ ਜਾਣੇ ਤੇ ਉਹਦੇ ਆਧਾਰ ਤੇ ਪੰਜ ਨਿਆਏ ਤੇ ਪੱਚੀ ਗਰੰਟੀਆਂ। ਨਿਆਏ ਕਿਸਾਨ ਨਿਆਏ ਕੀ ਹੈ ਕਿ ਸਾਰਾ ਕਰਜ਼ਾ ਮਾਫ ਕਰਾਂਗੇ ਕਿਸਾਨੀ ਦਾ ਔਰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ। ਤੁਹਾਡਾ ਗਾਂਧੀ ਜਾ ਕੇ ਇਸ ਗੱਲ ਦੀ ਰਾਖੀ ਕਰੂਗਾ, ਤੁਹਾਨੂੰ ਰਿਪੋਰਟ ਮੁੜ ਕੇ ਆਊਗੀ ਕਿ ਆ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲ ਗਈ ਤੇ ਕਰਜ਼ਾ ਮਾਫੀ ਤੇ ਲੀਕ, ਕਰਜ਼ੇ ਤੇ ਲੀਕ ਫਿਰ ਗਈ ਹੈਗੀ। ਹਰ ਉਸ ਔਰਤ ਨੂੰ, ਉਹ ਬੀਬੀਆਂ ਬੈਠੀਆਂ ਜਿਨ੍ਹਾਂ ਦੇ ਘਰ ਕੋਈ ਬੱਚੇ ਨੂੰ ਨੌਕਰੀ ਹੈ ਨਹੀਂ, ਜਿਹੜੀ ਗਰੀਬੀ ਲਾਈਨ ਤੋਂ ਹੇਠਾਂ ਹੈਗੀਆਂ, ਉਹਨਾਂ ਨੂੰ ਇੱਕ ਲੱਖ ਰੁਪਇਆ ਸਾਲ ਜਾਣੀ ਸਾਢੇ ਅੱਠ ਹਜ਼ਾਰ ਰੁਪਇਆ ਮਹੀਨਾ ਪਹਿਲੀ ਦੀ ਪਹਿਲੀ ਤਰੀਕ ਉਹ ਪਾਵਾਂਗੇ। ਜਦ ਤੱਕ ਉਹਨਾਂ ਦਾ ਟੱਬਰ ਗਰੀਬੀ ਲਾਈਨ ਤੋਂ ਉੱਪਰ ਨਹੀਂ ਉੱਠਦਾ, ਕਿਸੇ ਬੱਚੇ ਨੂੰ ਚੱਜ ਦੀ ਨੌਕਰੀ ਨਹੀਂ ਮਿਲਦੀ। ਇਹ ਵਾਅਦਾ ਔਰਤਾਂ ਨਾਲ ਸਾਡਾ ਰਿਹਾ ਹੈਗਾ ਕਿ ਗਾਂਧੀ ਨੂੰ ਪੁੱਛ ਸਕਦੇ ਹੋ, ਤਿੰਨ ਚਾਰ ਮਹੀਨੇ ਬਾਅਦ ਜਦੋਂ ਸਰਕਾਰ ਸਾਡੀ ਜੇ ਬਣਦੀ ਹੈਗੀ ਹੈ ਤੇ ਸਰਕਾਰ ਸਾਡੀ ਜਦੋਂ ਚੱਲੂਗੀ ਤਾਂ ਅਸੀਂ ਆਪਣੀ ਗਰੰਟੀਆਂ ਪੂਰੀਆਂ ਕਰਾਂਗੇ।
ਹਰ ਬੰਦਾ ਸਿੱਖਦਾ ਹੈਗਾ ਹੈ। ਜਿੰਨੇ ਜਿੰਨੇ ਹੀ ਬੰਦੇ ਬੈਠੇ ਆ, ਤਜਰਬੇ ਸਿੱਖਦੇ ਆ, ਪਾਰਟੀਆਂ ਵੀ ਸਿੱਖਦੀਆਂ ਹੈਗੀਆਂ। ਜੇ ਕੋਈ ਪਾਰਟੀ ਗਲਤ ਚੱਲਦੀ ਹੈ, ਉਹ ਵੀ ਆਪਣੇ ਆਪ ਨੂੰ ਸੁਧਾਰਦੀ ਹੈਗੀ ਹੈ। ਦੁਨੀਆ ਬਦਲ ਰਹੀ ਹੈ, ਸਮਾਜ ਬਦਲ ਰਿਹਾ ਹੈਗਾ, ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਵੱਧ ਗਈਆਂ ਹੈਗੀਆਂ। ਪੁਰਾਣੇ ਜ਼ਮਾਨੇ ਟਲ ਗਏ, ਖਤਮ ਹੋ ਗਏ, ਜੋ ਲੋਕੀ ਵੋਟ ਪਾ ਕੇ ਸੌ ਜਾਂਦੇ ਸੀਗੇ। ਹੁਣ ਤਾਂ ਵੋਟ ਹੁਣ ਤਾਂ ਲੋਕ ਸਾਲ ਬਾਅਦ ਹਿਸਾਬ ਮੰਗਦੇ ਆ। ਜੇ ਕਾਂਗਰਸ ਨੇ ਗਰੰਟੀਆਂ ਪੂਰੀਆਂ ਨਾ ਕੀਤੀਆਂ, ਤੁਸੀਂ ਤੁਸੀਂ ਫੈਸਲਾ ਦੁਬਾਰਾ ਫਿਰ ਕਰ ਦੇਣਾ ਕਿ ਭਾਈ ਤੁਹਾਡਾ ਕੰਮ ਠੀਕ ਨਹੀਂ ਹੈ। ਅੱਜ ਜਿਵੇਂ ਆਮ ਆਦਮੀ ਪਾਰਟੀ ਦੋ ਸਾਲ ਚ ਜਿਵੇਂ ਲੋਕਾਂ ਦੇ ਨੱਕੋਂ ਬੁੱਲ੍ਹੋਂ ਲੱਥੀ ਹੈ, ਮੈਂ ਐਨੀ ਤੇਜ਼ੀ ਨਾਲ ਕੋਈ ਪਾਰਟੀ ਨੱਕੋਂ ਬੁੱਲ੍ਹੋਂ ਲੱਥੀ ਨਹੀਂ ਦੇਖੀ, ਲੋਕਾਂ ਦੇ ਮਨੋਂ ਉਤਰਦੀ ਨਹੀਂ ਦੇਖੀ। ਜਿਵੇਂ ਆ ਦੀ ਕਾਰਨ ਕੀ ਹੈ ਕਿ ਲੋਕਾਂ ਦੀਆਂ ਆਸਾਂ ਮੰਗਾਂ, ਹੁਣ ਪੁਰਾਣਾ ਜ਼ਮਾਨਾ ਨਹੀਂ ਹੈਗਾ, ਨਵਾਂ ਜ਼ਮਾਨਾ ਹੈਗਾ, ਮੀਡੀਆ ਦਾ ਯੁੱਗ ਹੈਗਾ ਆ, ਬੱਚੇ ਬੱਚੇ ਕੋਲ ਮੋਬਾਈਲ ਹੈਗਾ, ਦੁਨੀਆ 'ਚ ਕੀ ਕੀ ਸੰਭਾਵਨਾਵਾਂ, ਕੀ ਕੁਝ ਹੋ ਸਕਦਾ, ਸਭ ਨੂੰ ਪਤਾ ਹੈਗਾ। ਔਰ ਅਸੀਂ ਜ਼ਿੰਮੇਵਾਰੀ ਨਾਲ ਇੱਕੀਵੀਂ ਸਦੀ ਦਾ ਹਾਣ ਦਾ Punjab, ਸੰਵਿਧਾਨ ਦੇ ਅਨੁਸਾਰ ਚੱਲਣ ਵਾਲਾ Punjab, ਚੱਲਣ ਵਾਲਾ ਹਿੰਦੁਸਤਾਨ, ਸ਼ਹੀਦਾਂ ਦੇ ਸੁਪਨਿਆਂ ਦਾ ਹਿੰਦੁਸਤਾਨ, ਇੱਕ ਜੀਉਣ ਜੋਗਾ ਮਾਣਮੱਤਾ ਹਿੰਦੁਸਤਾਨ, ਜੀਉਣ ਜੋਗਾ ਮਾਣਮੱਤਾ Punjab Punjab ਬਣਾਉਣ ਵਾਸਤੇ ਕਾਂਗਰਸ ਪਾਰਟੀ ਵਚਨਬੱਧ ਹੈਗੀ ਹੈ ਔਰ ਮੈਂ ਇਸ ਪਾਸੇ ਪੂਰੀ ਕੋਸ਼ਿਸ਼ ਕਰੂੰਗਾ।